ਇਹ ਜੀ ਅ, ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਨੌਂ ਤੇ ਦਸ ਜੁਲਾਈ ਦੀ ਦਰਮਿਆਨੀ ਰਾਤ ਨੂੰ ਕਰੀਬ ਪੌਣੇ ਦੋ ਵਜੇ ਇੱਥੋਂ ਦੇ ਪ੍ਰਾਪਰਟੀ ਡੀਲਰ ਆ ਯਾਦਵਿੰਦਰ ਉਰਫ ਯਾਦੀ, ਇਹਦੇ ਘਰ ਦੇ ਬਾਹਰ ਕੁਝ ਅਣਪਛਾਤੇ ਨੌਜਵਾਨ ਆਏ ਸੀ ਆਈ ਟਵੰਟੀ ਗੱਡੀ ਤੇ, ਜੋ ਫਾਇਰਿੰਗ ਕਰਕੇ ਗਏ, ਨਾਲੇ ਪੈਟਰੋਲ ਬੰਬ ਸੁੱਟ ਕੇ ਗਏ ਸੀ। ਜਿਸ ਤੋਂ ਬਾਅਦ ਅਸੀਂ ਤੁਰੰਤ ਇੱਕ ਇੱਕ ਸੌ ਬਾਈ ਨੰਬਰ ਐਫ ਆਈ ਆਰ ਦਰਜ ਕੀਤੀ ਸੀ ਦਾਖੇ ਥਾਣੇ, ਤੇ ਅਸੀਂ ਅਲੱਗ-ਅਲੱਗ ਹਿਊਮਨ ਇੰਟੈਲੀਜੈਂਸ ਟੈਕਨੀਕਲ ਸਾਧਨਾਂ ਦੇ ਸਾਨੂੰ ਬਾਅਦ ਦੇ ਵਿੱਚ ਇਹ ਚੀਜ਼ ਕਲੀਅਰ ਹੋਈ ਕਿ ਇੱਕ ਦਿਲਦਾਰ ਨਾਮ ਦਾ ਸ਼ਖਸ ਹੈ ਜੋ ਕਿ ਜੈਨਪੁਰ ਪਿੰਡ ਦਾ ਰਹਿਣ ਵਾਲਾ ਵਾ, ਉਹਦੇ ਨਾਲ ਕਬਜ਼ੇ ਨੂੰ ਲੈ ਕੇ ਕੋਈ ਇਸ ਦਾ ਜ਼ਮੀਨ ਦਾ ਰੌਲਾ ਸੀਗਾ। ਜਿਸ ਤੋਂ ਬਾਅਦ ਉਹਨੇ ਕੁੰਵਰ ਵੀਰ ਦਿਓ, ਜੋ ਕਿ ਅਮਰੀਕਾ ਬੇਸਡ ਕ੍ਰਿਮੀਨਲ ਆ, ਉਹਨੂੰ ਇੰਗੇਜ ਕੀਤਾ। ਉਹਨੇ ਆਪਣੇ ਜਾਣਕਾਰ ਅੱਗੇ ਚਾਰ ਸ਼ੂਟਰ, ਜਿਹਦੇ ਵਿੱਚ ਅ, ਇਹ ਆਈ ਟਵੰਟੀ ਗੱਡੀ 'ਤੇ ਆਏ ਸੀ, ਜਿਸ ਵਿੱਚ ਅ, ਰਿਆਜ਼ ਗੁਪਤਾ, ਸਾਹਿਲ ਮਲਹੋਤਰਾ, ਸਾਹਿਲ ਰਾਜਪੂਤ ਉਰਫ ਮਟਰੂ ਤੇ ਚੌਥਾ ਹਰਸ਼ ਭੁੱਲਰ, ਇਹ ਚਾਰੇ ਜਣੇ ਨੇ ਆ ਕੇ ਇੱਥੇ ਮੌਕੇ 'ਤੇ ਵਾਰਦਾਤ ਕਰਕੇ ਗੋਲੀਆਂ ਚਲਾਈਆਂ, ਪੰਜ ਤੋਂ ਛੇ ਫਾਇਰ ਕੀਤੇ, ਨਾਲੇ ਪੈਟਰੋਲ ਪੰਪ ਸੁੱਟਿਆ। ਜਿਸ ਤੋਂ ਬਾਅਦ ਇਹ ਨੇੜੇ ਪੈਟਰੋਲ ਪੰਪ 'ਤੇ ਅ, ਗੱਡੀ ਲਗਾ ਕੇ ਮੌਕੇ ਤੋਂ ਫਰਾਰ ਹੋ ਗਏ ਸੀ। ਜਿਸ ਦੇ ਵਿੱਚ ਅ, ਜੋ ਇਹਨਾਂ ਨੂੰ ਬੈਕ ਸਪੋਰਟ ਦੇ ਵਿੱਚ ਕ੍ਰਿਮੀਨਲ ਕਨਸਪੀਰੇਸੀ ਦੇ ਵਿੱਚ ਇਹਨਾਂ ਦੇ ਨਾਲ ਇੱਕ ਜੈਜ਼ੀ ਨਾਮ ਦਾ ਸ਼ਖਸ, ਇੱਕ ਇਕਜੋਤ, ਇੱਕ ਧਰੁਵ ਠਾਕੁਰ ਤੇ ਇਹ ਤਿੰਨੇ ਮੌਜੂਦ ਸਨ। ਇਹਨਾਂ ਤਿੰਨਾਂ ਚੋਂ ਅਸੀਂ ਧਰੁਵ ਠਾਕੁਰ ਨੂੰ ਅਰੈਸਟ ਕਰ ਚੁੱਕੇ ਹਾਂ, ਏਕਜੋਤ ਸਿੰਘ ਅਰੈਸਟ ਹੋ ਚੁੱਕਾ ਵਾ ਤੇ ਇੱਕ ਸ਼ੂਟਰ ਹਰਸ਼ ਭੁੱਲਰ ਅਰੈਸਟ ਹੋ ਚੁੱਕਾ ਹੈ। ਜੋ ਇਹਨਾਂ ਦੀ ਵਿਉਂਤਬੰਦੀ ਸੀ, ਵਿਉਂਤਬੰਦੀ ਤੋਂ ਬਾਅਦ ਇਹਨਾਂ ਨੇ ਗੱਡੀ ਨੂੰ ਅ, ਲਵਾਰਸ ਛੱਡ ਕੇ ਕਿਤੇ ਅੱਗੇ ਜਾ ਕੇ ਟਿਕਾਣਾ ਲੈਣਾ ਸੀ, ਜਿਸ ਟਿਕਾਣਾ ਦੇਣ ਲਈ ਇਹਨਾਂ ਨੂੰ ਜੋ ਠਹਿਰ ਦਿੱਤੀ ਹੈ ਰਾਤ ਲਈ, ਇਹ ਇਹਨਾਂ ਦਾ ਇੱਕ ਦੋਸਤ ਗੁਰਿੰਦਰ ਬਰਾੜ ਜੋ ਕਿ ਨਿਹਾਲ ਸਿੰਘ ਵਾਲੇ ਦਾ ਰਹਿਣ ਵਾਲਾ ਵਾ, ਇੱਕ ਬਲਜਿੰਦਰ ਸਿੰਘ ਜੋ ਕਿ ਅ, ਫਿਰੋਜ਼ਪੁਰ ਅ, ਦੇ ਕਿਸੇ ਪਿੰਡ ਦਾ ਰਹਿਣ ਵਾਲਾ ਵਾ, ਤੇ ਇੱਕ ਅ, ਜੋ ਤੀਸਰਾ ਸ਼ਖਸ ਆ ਅਮਰੀਕ, ਜੋ ਕਿ ਜਵਾਹਰ ਸਿੰਘ ਵਾਲੇ ਦਾ ਰਹਿਣ ਵਾਲਾ ਵਾ। ਸੋ ਟੋਟਲ ਇਹਦੇ ਵਿੱਚ ਹਜੇ ਤੱਕ ਬਾਰਾਂ ਦੋਸ਼ੀ ਸਾਹਮਣੇ ਆਏ ਨੇ ਤੇ ਇਹਨਾਂ ਵਿੱਚੋਂ ਅਸੀਂ ਛੇ ਦੋਸ਼ੀ ਹੁਣ ਤੱਕ ਅਰੈਸਟ ਕਰ ਚੁੱਕੇ ਹਾਂ। ਬਾਕੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ ਵਾ ਤੇ ਰਿਮਾਂਡ ਦੌਰਾਨ ਹੋਰ ਵੀ ਕਈਆਂ ਦਾ ਜੇ ਕੋਈ ਰੋਲ ਸਾਹਮਣੇ ਆਊਗਾ, ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ ਤੇ ਬਾਕੀ ਵੀ ਗ੍ਰਿਫਤਾਰੀ ਕਰਨ ਲਈ ਸਾਡੀਆਂ ਰੇ- ਪੁਲਿਸ ਪਾਰਟੀਆਂ ਰੇਡਸ ਤੇ ਨੇ ਤੇ ਬਹੁਤ ਜਲਦੀ ਬਾਕੀਆਂ ਨੂੰ ਵੀ ਅਰੈਸਟ ਕਰ ਲਿਆ ਜਾਊਗਾ ਜੀ।
ਸਰ, ਜਿਹੜਾ ਆਪਣਾ ਕਰਨ ਹੈਗਾ ਆਪਣਾ ਕੁੰਵਰ ਮੁੰਡਾ ਅਮਰੀਕਾ 'ਚ, ਇੱਕ ਇਹ ਕੋਈ ਗੈਂਗਸਟਰ ਹੈ ਜਾਂ ਮਤਲਬ ਕਿਸੇ ਗੈਂਗ ਨਾਲ ਸੰਬੰਧ ਰੱਖਦਾ ਜਾਂ ਕ੍ਰਿਮੀਨਲ ਹੀ ਹੈ?
ਇਹਦੇ ਜੀ ਪਹਿਲਾਂ ਇੱਥੇ ਵੀ ਕੁਝ ਲੁਧਿਆਣਾ ਸਿਟੀ ਦੇ ਇਹਦੇ ਪਰਚੇ ਦਰਜ ਸੀ, ਜਿਸ ਵਿੱਚ ਜੇਲ੍ਹ ਸੀ। ਫਿਰ ਇਹ ਇਲੀਗਲ ਤਰੀਕੇ ਨਾਲ ਇੱਥੋਂ ਫਰਾਰ ਹੋਇਆ ਵਾ ਇੰਡੀਆ ਤੋਂ। ਸੋ ਪਹਿਲਾਂ ਵੀ ਇਹਦੇ ਉੱਪਰ ਮੁਕੱਦਮੇ ਦਰਜ ਨੇ ਤੇ ਅ, ਇਹਦੇ ਵਿੱਚ ਇਸ ਵਿੱਚ ਵੀ ਇਹਦੀ ਖਾਸ ਮੇਨ ਸ਼ਮੂਲੀਅਤ ਹੈ। ਸੋ ਇਹਦੀ ਵੀ ਅਸੀਂ ਐਲ ਓ ਸੀ ਖੋਲ੍ਹ ਕੇ ਰੈੱਡ ਕਾਰਨਰ ਨੋਟਿਸ ਜਾਰੀ ਕਰਕੇ ਇਹਨੂੰ ਅਮਰੀਕਾ ਤੋਂ ਲੈ ਕੇ ਆਵਾਂਗੇ ਜੀ।
ਇਹਨਾਂ ਤੋਂ ਬਿਨਾਂ ਹੋਰ ਵੀ ਕੋਈ ਇੱਥੇ ਲਿੰਕ 'ਚ ਹੈਗੇ ਨੇ, ਇਹਨਾਂ ਦਾ ਪਤਾ ਲੱਗਿਆ ਕੁਝ ਕੁੰਵਰ ਦੇ ਲਿੰਕ 'ਚ?
ਅ, ਬਾਕੀ ਜੀ ਹਜੇ ਤੱਕ ਛੇ ਦੋਸ਼ੀ ਅਰੈਸਟ ਹੋਏ ਨੇ, ਇਸ ਤੋਂ ਇਲਾਵਾ ਤਿੰਨ ਸ਼ੂਟਰ ਅਰੈਸਟ ਹੋਣੇ ਬਾਕੀ ਨੇ। ਸੋ ਉਹਨਾਂ ਦੀ ਅਰੈਸਟ ਤੋਂ ਬਾਅਦ ਪੁੱਛਗਿੱਛ ਹੋਰ ਵੀ ਕਾਫੀ ਲੋਕਾਂ ਦਾ ਨਾਮ ਆ ਸਕਦਾ ਵਾ, ਉਹਨਾਂ ਬਾਰੇ ਵੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਹੋਰ ਵੈਪਨਾਂ ਦੀ ਵੀ ਰਿਕਵਰੀ ਸਾਨੂੰ ਹੋਊਗੀ ਜੀ।